ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ। ਮੇਰੀ ਮੈਨੂੰ ਮਾਫ ਕਰ ਦੇ। ਮੈਨੂੰ ਮਾਫ ਕਰ ਦੇ, ਮੈਂ ਕਿੱਥੋਂ ਕੀ ਕਰਾਂ। ਮੈਂ ਕੁਝ ਨਹੀਂ ਕਰ ਸਕਦਾ ਮੇਰੀ ਮਾਂ, ਮੈਂ ਕੁਝ ਨਹੀਂ ਕਰ ਸਕਦਾ। ਅਗਲਾ ਮੈਨੂੰ ਮਿਹਣੇ ਮਾਰਦਾ, ਕਹਿੰਦਾ ਤੇਰਾ ਐਡਾ ਸਰੀਰ ਹੈ, ਤੂੰ ਕੁਝ ਨਹੀਂ ਕਰ ਸਕਦਾ, ਜੇ ਤੈਨੂੰ ਦਿਖਦਾ ਨਹੀਂ। ਹੁਣ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ? ਹਾਂਜੀ ਵੀਰੇ, ਮੈਂ ਐਡਾ ਵੱਡਾ ਹੋ ਕੇ ਮੈਂ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਕਰ ਸਕਦਾ। ਵੀਰੇ, ਮੇਰੀ ਜ਼ਿੰਦਗੀ ਖਤਮ ਹੋਈ ਪਈ ਹੈ, ਨਾ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਹੋ ਰਿਹਾ। ਮੈਂ ਐਡਾ ਵੱਡਾ ਮੇਰਾ ਸਰੀਰ ਹੈਗਾ, ਜਦੋਂ ਮੈਨੂੰ ਦਿਖਦਾ ਨਹੀਂ ਵੀਰੇ, ਮੈਂ ਖਤਮ ਹਾਂ। ਨਾ ਵੀਰੇ ਘਰ ਦੀ ਆਪਦੀ ਛੱਤ ਸਿਰ ਤੇ ਕਿਰਾਇਆ ਤੇ ਰੁਲ ਗਏ, ਕਿਰਾਇਆਂ ਤੇ ਰੁਲਦੇ ਹੋਏ ਵੀਰੇ ਮੈਂ ਨਹੀਂ ਜ਼ਿੰਦਗੀ ਕੱਟ ਸਕਦਾ, ਮੈਨੂੰ ਬਹੁਤ ਸਾਲ ਹੋ ਗਏ। ਮੇਰਾ ਡੈਡੀ ਵੀ ਵਿਚਾਰਾ ਸਾਨੂੰ ਇਲਾਜ ਕਰਾਂਦਾ ਕਰਾਂਦਾ ਸਾਡਾ ਉਹ ਵਗ ਗਿਆ ਵਿਚਾਰਾ। ਵੀਰੇ, ਹੁਣ ਸਾਡੀ ਜ਼ਿੰਦਗੀ ਖਤਮ ਹੋਈ ਪਈ ਹੈ, ਮੈਥੋਂ ਕਿਸੇ ਤੋਂ ਮੰਗਿਆ ਵੀ ਨਹੀਂ ਜਾਂਦਾ ਵੀਰੇ, ਮੈਥੋਂ ਕਿਸੇ ਤੋਂ ਨਹੀਂ ਮੰਗਿਆ ਜਾਣਾ ਹੁਣ। ਇਹਨੂੰ ਵੀਰੇ ਸੁਣਦਾ ਨਾ ਸੁਣਦਾ ਨਾ ਬੋਲਦੀ ਹੈ ਵਿਚਾਰੀ, ਕੰਨਾਂ ਦੇ ਪਰਦੇ ਗਲੇ ਹੋਏ ਨੇ, ਨਾ ਬੋਲਦੀ ਹੈ। 100% ਦਾ ਵੀਰੇ ਹੈਂਡੀਕੈਪਟ ਵਿਚਾਰੀ ਦਾ ਹੁਣ ਲਿਖ ਕੇ ਦਿੱਤਾ ਮੈਥੋਂ ਵੀਰੇ, ਟੈਸਟ ਵੀ ਨਹੀਂ ਕਰਾਇਆ ਜਾ ਰਿਹਾ ਸੀ, ਮੈਨੂੰ ਇੰਨਾ ਹੈਰਾਨ ਕਰਿਆ ਹੋਇਆ ਸੀ ਡਾਕਟਰਾਂ ਨੇ। 1.5 ਸਾਲ ਦੇ ਵਿੱਚ ਵੀਰੇ ਮੈਂ ਧੱਕੇ ਖਾ ਕੇ ਟੈਸਟ ਕਰਾਇਆ ਹੈਗਾ। ਮੇਰਾ ਇੱਕੋ ਹੀ ਭਰਾ ਜਿਹਨੇ ਮੇਰਾ 1 ਸਾਲ ਦਾ ਸਾਥ ਦੇ ਕੇ ਮੈਨੂੰ ਬਚਾਤਾ, ਨਹੀਂ ਮੈਂ 1 ਸਾਲ ਪਹਿਲਾਂ ਵੀ ਮਰ ਜਾਂਦਾ। ਮੇਰੀ ਜ਼ਿੰਦਗੀ ਖਤਮ ਹੈਗੀ ਬਸ।
ਕਿਉਂ ਸਾਨੂੰ ਮਾੜੇ ਟਾਈਮ 'ਚ ਛੱਡ ਕੇ ਵਗ ਗਿਆ? ਕਿਉਂ ਸਾਨੂੰ ਛੱਡ ਕੇ? ਸਾਨੂੰ ਵੀ ਲੈ ਜਾਂਦਾ ਨਾਲ। ਜਦੋਂ ਛੋਟੇ ਹੁੰਦੇ ਆ ਤਾਂ ਸਾਨੂੰ ਨਾਲ ਲਈ ਫਿਰੀ ਗਿਆ, ਸਾਡਾ ਇਲਾਜ ਕਰਾਇਆ ਬਾਪੂ, ਤਾਂ ਕਿਉਂ ਸਾਨੂੰ ਛੱਡ ਕੇ ਗਿਆ? ਨਾ ਮੈਂ ਹੁਣ ਉੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ। ਮੈਂ ਕਿੱਥੇ ਮਾਂ ਨੂੰ ਲੈ ਕੇ ਜਾਵਾਂ, ਕਿੱਥੇ ਭੈਣ ਨੂੰ ਲੈ ਕੇ ਜਾਵਾਂ? ਸਾਨੂੰ ਵੀ ਬੁਲਾ ਲਾ ਉੱਥੇ ਹੁਣ, ਸਾਨੂੰ ਕਾਹਨੂੰ ਉਰੇ ਛੱਡਿਆ ਹੋਇਆ? ਦਵਾ ਦੇ ਬਾਪੂ ਕਿਤੋਂ ਸਪਰੇ, ਮੈਂ ਤਾਂ ਪੀ ਕੇ ਮਰੂ। ਮੈਂ ਨਹੀਂ ਬਚਣਾ, ਨਾ ਮੈਂ ਮੇਰੀ ਮਾਂ ਨੂੰ ਕਿਸੇ ਦੇ, ਨਾ ਮੇਰੀ ਭੈਣ ਨੂੰ ਕਿਸੇ ਦਰਵਾਜ਼ੇ ਛੱਡਾਂ, ਨਾ ਉਹਨਾਂ ਨੂੰ ਰੁਲਣ ਦੇਵਾਂ। ਮੈਂ ਬਹੁਤ ਦੁਖੀ ਹਾਂ। ਮੈਂ ਬਹੁਤ ਮਿਹਨਤ ਕਰ ਲਈ, ਸਰਕਾਰ ਦੀ ਵੀ ਕਰ ਲਈ, ਭੈਣ ਭਰਾਵਾਂ ਦੀ ਵੀ ਕਰ ਲਈ, ਪਰ ਨਹੀਂ ਕੋਈ ਹੀਲਾ ਨਿਕਲਿਆ। ਹੁਣ ਲਾਸਟ ਹੀਲਾ ਇੱਥੇ ਹੀ ਕਰਾਂਗਾ। ਮੇਰੇ ਹਾਲਾਤ ਤਾਂ ਇਹ ਹੋ ਗਏ ਵੀ ਲੋਕਾਂ ਨੇ ਤਾਨੇ ਮਿਹਣੇ ਮਾਰਦੇ ਵੀ ਤੇਰਾ ਐਡਾ ਸਰੀਰ ਆ, ਵੀ ਤੂੰ ਆਪਣੀ ਮਾਂ ਨੂੰ, ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ। ਕਰ ਵੀਰੇ ਮੈਂ ਤਾਂ ਨਹੀਂ ਸਕਿਆ, ਮੇਰੀ ਨਿਗਾਹ ਨਹੀਂ ਹੈਗੀ। ਮੇਰੀ ਮਾਂ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀ ਤੇ ਪੋਲੀਓ ਦੀ ਕਰਕੇ ਤੁਰਿਆ ਨਹੀਂ ਜਾਂਦਾ ਵੀਰੇ ਹੁਣ। ਭੈਣ ਹੈ ਮੇਰੀ, ਉਹਨੂੰ ਸੁਣਦਾ ਨਹੀਂ ਵੀਰੇ, ਨਾ ਉਹ ਬੋਲਦੀ ਹੈ।
ਹਾਲਾਤ ਕਿਵੇਂ ਕਿਵੇਂ ਇਦਾਂ ਦੇ ਹਾਲਾਤ ਬਣ ਗਏ ਤੁਹਾਡੇ? ਕੀ ਗੱਲਬਾਤ ਹੋਈ ਸੀ ਸ਼ੁਰੂ ਤੋਂ, ਦੱਸੋਗੇ ਵਿਸਥਾਰ ਨਾਲ?
ਵੀਰੇ ਸ਼ੁਰੂ ਤੋਂ ਪਹਿਲਾਂ ਮੇਰੀ ਨਿਗਾਹ ਘਟ ਗਈ ਛੋਟੇ ਹੁੰਦੇ ਦੀ, ਤੇ ਮੇਰੀ ਭੈਣ ਦੇ ਕੰਨਾਂ ਦੇ ਪਰਦੇ ਡੁੱਲਣ ਲੱਗ ਗਏ। ਉਦੋਂ ਬਾਅਦ ਵੀਰੇ ਮੇਰਾ ਵੀ ਇਲਾਜ ਕਰਾਇਆ, ਮੇਰੇ ਡੈਡੀ ਨੇ ਮੇਰੀ ਭੈਣ ਦਾ ਵੀ ਕਰਾਇਆ, ਨਾ ਮੈਂ ਠੀਕ ਹੋ ਸਕਿਆ, ਨਾ ਮੇਰੀ ਭੈਣ ਠੀਕ ਹੋ ਸਕੀ।
ਪਿਤਾ ਦੀ ਮੌਤ ਕਿਵੇਂ ਹੋਈ?
ਵੀਰੇ ਮੇਰੇ ਡੈਡੀ ਦਾ ਉਰੇ ਸੜਕ ਤੇ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੇ ਸਿਰ 'ਚ ਸੱਟ ਲੱਗ ਗਈ, ਮੈਂਟਲੀ ਅਪਸੈਟ ਹੋ ਗਏ ਵੀਰੇ। ਜਿਹੜਾ ਮੋਟਰਸਾਈਕਲ ਭੱਜਿਆ ਸੀ ਉਹ ਭੱਜ ਗਿਆ ਵੀਰੇ। ਉਦੋਂ ਬਾਅਦ ਬਸ ਫਿਰ ਲੋਕਾਂ ਤੋਂ ਪੈਸੇ ਫੜ ਫੜ ਕੇ ਮੈਂ ਇਲਾਜ ਕਰਾਇਆ, ਪਰ ਉਹ ਨਹੀਂ ਠੀਕ ਹੋ ਸਕੇ ਵੀਰੇ।
ਕਮਾਈ ਦਾ ਸਾਧਨ ਕੀ ਹੈ? ਇਹ ਜਿਹੜੇ ਘਰ 'ਚ ਤੁਸੀਂ ਰਹਿ ਰਹੇ ਹੋ, ਤੁਹਾਡਾ ਘਰ ਆਪਣਾ ਹੈ, ਖੁਦ ਦਾ ਤੁਹਾਡਾ ਘਰ ਹੈ?
ਵੀਰੇ ਕਿਰਾਏ ਦਾ ਘਰ ਆ ਸਾਡਾ ਆਪਦਾ। ਸਾਡਾ ਵੀਰੇ ਮਕਾਨ ਵੀ ਵਿਕ ਗਿਆ, ਸਭ ਕੁਝ ਅਸੀਂ ਬਰਬਾਦ ਹੋ ਗਏ। ਇਲਾਜ ਕਰਾਉਂਦੇ ਕਰਾਉਂਦੇ ਵੀਰੇ ਸਭ ਕੁਝ ਵਿਕ ਗਿਆ।
ਘਰ ਦਾ ਕਿਰਾਇਆ ਕਿੰਨਾ ਹੈ?
ਘਰ ਦਾ ਕਿਰਾਇਆ ਵੀਰੇ 4000 ਰੁਪਇਆ, 1500 ਮੇਰੀ ਪੈਨਸ਼ਨ ਹੈ, 1500 ਮੰਮੀ ਦੀ ਹੈ। ਭੈਣ ਦਾ ਮੇਰੀ ਦਾ ਹੈਂਡੀਕੈਪਟ ਦਾ ਕਾਰਡ ਵੀਰੇ ਹੁਣ ਬਣ ਕੇ ਆਊਗਾ, ਟੈਸਟ ਉਹਦਾ ਹੁਣ ਹੋਇਆ ਹੈਗਾ।
ਸੁਣਦਾ ਨਹੀਂ?
ਉਹਨੂੰ ਵੀਰੇ ਨਾ ਸੁਣਦਾ ਨਾ ਉਹ ਬੋਲਦੀ ਹੈ। ਜਦੋਂ ਦਾ ਮੇਰਾ ਡੈਡੀ ਮਰਿਆ ਵੀਰੇ, ਉਹ ਤਾਂ ਛੱਡ ਕੇ ਚਲਾ ਗਿਆ ਸਾਨੂੰ। ਫਿਰ ਉਹ ਤੋਂ ਬਾਅਦ
ਅਫਸੋਸ ਹੁੰਦਾ ਵੀ ਇੰਨੀ ਐਡੀ ਵੱਡੀ ਦੇਹ ਤੁਹਾਡੀ, ਜਵਾਨ ਤੁਸੀਂ ਹੈਗੇ ਹੋ, ਫਿਰ ਵੀ ਆਪਣੇ ਪਰਿਵਾਰ ਦੇ ਕੰਮ ਨਹੀਂ ਆ ਰਹੇ। ਹਾਲਾਤ ਕਦੇ ਬਣਾ ਦਿੱਤੇ ਕਿਸਮਤ ਨੇ।
ਵੀਰੇ, ਕਿਸਮਤ ਨੇ ਇਹੋ ਜਿਹੇ ਹਾਲਾਤ ਬਣਾ ਤੇ, ਮੈਂ ਕਦੇ ਕਿਸੇ ਤੋਂ ਰੁਪਈਏ ਦੀ ਮਦਦ ਨਹੀਂ ਲੈਤੀ ਸੀ। ਮੈਂ 4 ਸਾਲ ਮੇਰੇ ਡੈਡੀ ਨੂੰ ਘਰੇ ਬਿਠਾ ਕੇ ਖਰਚਾ ਆਪ ਚਲਾ ਕੇ ਰੱਖਿਆ, ਸਾਰਾ ਕਿਰਾਇਆ, ਦਵਾਈਆਂ, ਸਾਰਾ ਕੁਝ ਵੀਰੇ ਮੈਂ ਚਲਾਇਆ, ਸੌਦਾ ਪੱਤਾ। ਮੈਂ ਕਦੇ ਕਿਸੇ ਤੋਂ ਰੁਪਈਆ ਨਹੀਂ ਮੰਗਿਆ।
ਹਾਲਾਤ ਇਹ ਹੋ ਗਏ ਕਿ ਹੱਥ ਅੱਡਣਾ ਪੈ ਰਿਹਾ, ਕਦੇ ਸੋਚਿਆ ਸੀ?
ਵੀਰੇ, ਹੁਣ ਤਾਂ ਹਾਲਾਤ ਜਮੀ ਵੀਰੇ ਕਿਸਮਤ ਹਾਰ ਗਈ ਹੁਣ। ਮੈਂ ਤਾਂ ਮੇਰੀ ਮਾਂ ਨੂੰ ਕਿਹਾ ਵੀਰੇ ਹੁਣ ਵੀ ਆਪਣੀ ਨਾ ਤਾਂ ਸਰਕਾਰ ਮਦਦ ਕਰਦੀ ਹੈ, ਸਰਕਾਰ ਅੱਗੇ ਗੁਹਾਰ ਲਵਾ ਲਈ ਵੀਰੇ।
ਕੋਈ ਸਮਾਜ ਸੇਵੀ ਦੀ ਬਾਂਹ ਫੜੀ?
ਵੀਰੇ, ਬਸ ਸਮਾਜ ਸੇਵੀ ਤੁਹਾਨੂੰ ਪਤਾ ਹੈਗਾ ਵੀ ਆਪਣੀ ਥੋੜੀ ਬਹੁਤੀ ਹੈਲਪ ਕਰ ਜਾਂਦੇ ਨੇ ਵੀਰੇ, ਉਹਦੇ ਨਾਲ ਘਰ ਨਹੀਂ ਚੱਲਦਾ।
ਹੂੰ।
ਤੁਹਾਨੂੰ ਪਤਾ ਹੀ ਆ ਵੀਰੇ, ਸੰਸਥਾ ਵਾਲੇ ਅਗਲਾ ਇੱਕ ਵਾਰ ਦੇ ਜਾਂਦਾ, ਮੁੜ ਕੇ ਆਉਂਦਾ ਨਹੀਂ ਹੈਗਾ।
ਮੁੜ ਕੇ ਆਉਂਦੇ ਨਹੀਂ?
ਵੀਡੀਓ ਕਰ ਦਿੰਦੇ ਨੇਗੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ ਹਰ ਮਹੀਨੇ, ਤੇ ਉਸ ਤੋਂ ਬਾਅਦ ਹੁੰਦੀ ਨਹੀਂ ਵੀਰੇ।
ਉਸ ਤੋਂ ਬਾਅਦ ਆਉਂਦੀ ਨਹੀਂ ਆਉਂਦੀ।
ਜਿਹੜਾ ਬੰਦਾ ਵੀਡੀਓ ਨਹੀਂ ਕਰਦਾ, ਉਹ ਸਾਡੀ ਮਦਦ ਕਰੀ ਗਿਆ, ਚਾਹੇ ਉਹਨਾਂ ਨੇ 2 ਮਹੀਨੇ ਕਰੀ, ਚਾਹੇ 1 ਮਹੀਨੇ ਕਰੀ, ਪਰ ਜਿਹੜੇ ਵੀਡੀਓ 'ਚ ਦਿਖਾ ਦਿੰਦੇ ਨੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ, ਮੁੜ ਕੇ ਆਉਂਦੇ ਨਹੀਂ।
ਤੁਹਾਡੀ ਅੱਖਾਂ ਨੂੰ ਕੀ ਹੋ ਗਿਆ?
ਵੀਰੇ, ਅੱਖਾਂ ਦੀਆਂ ਜਿਹੜੀਆਂ ਨਾੜਾਂ ਨੇ ਖੂਨ ਵਾਲੀਆਂ ਵੀਰੇ, ਉਹ ਖਤਮ ਹੋ ਗਈਆਂ। ਉਹਨਾਂ ਤੋਂ ਖੂਨ ਦਾ ਸਰਕਲ ਨਹੀਂ ਚੱਲਦਾ, ਖਤਮ ਨੇ ਉਹ ਛੋਟੇ ਹੁੰਦੇ ਤੋਂ ਵੀਰੇ। ਅਟੈਕ ਹੋਇਆ ਸੀ ਛੋਟੇ ਹੁੰਦੇ ਨੇ।
ਕੋਈ ਇਲਾਜ ਸੰਭਵ ਹੈਗਾ? ਡਾਕਟਰਾਂ ਵੱਲੋਂ ਭਰੋਸਾ ਜਤਾਇਆ ਗਿਆ ਵੀ ਆਪਰੇਸ਼ਨ ਨਾਲ ਤੁਹਾਡੀ ਸਮੱਸਿਆ ਹੱਲ ਹੋ ਜੂਗੀ ਅੱਖਾਂ ਦੀ ਜਾਂ ਕੋਈ ਹੋਰ?
ਨਾ ਵੀਰੇ, ਕਹਿੰਦੇ ਨਾ ਆਪਰੇਸ਼ਨ ਹੋਵੇ, ਨਾ ਲੈਂਜ ਪੈਣ, ਨਾ ਐਨਕ ਲੱਗੇ, ਨਾ ਅੱਖਾਂ ਬਦਲੀਆਂ ਜਾਣ ਵੀਰੇ। ਆ ਪਈਆਂ ਨੇ ਰਿਪੋਰਟਾਂ ਵੀਰੇ ਉਰੇ।
ਥਾਂ ਥਾਂ ਭਟਕ ਕੇ ਭਟਕ ਕੇ ਦੇਖ ਲਿਆ, ਹਸਪਤਾਲਾਂ ਦੇ ਗੇੜੇ ਕੱਢ ਕੇ ਦੇਖ ਲਏ?
ਵੀਰੇ, ਬਹੁਤ ਮੇਰੇ ਡੈਡੀ ਲੈ ਕੇ ਫਿਰਿਆ ਸਾਨੂੰ, ਬਹੁਤ ਲੈ ਕੇ ਫਿਰਿਆ ਹੈਗਾ ਇਲਾਜ ਪਿੱਛੇ, ਕੋਈ ਹੱਲ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ ਵੀਰੇ। ਹੁਣ ਤਾਂ ਬਸ ਐਂਡ ਹੋਇਆ ਪਿਆ ਹੈਗਾ।
ਤੁਸੀਂ ਕੋਈ ਆਪਣਾ ਸਾਡੇ ਮਾਧਿਅਮ ਰਾਹੀਂ ਕੋਈ ਦਰਸ਼ਕਾਂ ਨੂੰ ਆਪਣਾ ਨੰਬਰ ਸਾਂਝਾ ਕਰ ਦਿਓ, ਜੇਕਰ ਕੋਈ ਦਾਨੀ ਸੱਜਣ ਤੁਹਾਡੀ ਮਦਦ ਕਰਨਾ ਚਾਹੁੰਦਾ ਹੋਵੇ।
ਵੀਰੇ, ਆਪਣਾ ਐਡਰੈਸ ਹੈਗਾ, ਆਪਾਂ ਸੰਗਰੂਰ ਰਹਿੰਦੇ ਹਾਂ, ਉਪਲੀ ਰੋਡ ਤੇ। ਤੇ ਵੀਰੇ ਨੰਬਰ ਹੈਗਾ 9988 64 65 82, 99886 46582 ਵੀਰੇ ਆਹ ਨੰਬਰ ਹੈ ਜੀ। ਤੇ ਵਿਚਾਰੀ ਨੂੰ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ ਵੀਰੇ? ਮੇਰੀ ਭੈਣ ਨੂੰ ਵਿਚਾਰੀ ਨੂੰ ਨਾ ਸੁਣਦਾ ਨਾ ਬੋਲਦੀ ਆ। ਇਹਨੂੰ ਕਿਵੇਂ ਦੱਸਾਂ ਵੀ ਮੈਂ ਤੁਹਾਡੇ ਲਈ ਕੁਝ ਨਹੀਂ ਕਮਾ ਸਕਦਾ? ਕਿਵੇਂ ਦੱਸਾਂ ਵੀਰੇ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਵੀਰੇ। ਵੀਰੇ, ਮੈਨੂੰ ਇੰਨੇ ਤਾਨੇ ਮਿਹਣੇ ਵੱਜ ਗਏ, ਪਰਦੇਸੀ ਜਿਹੜੇ ਆਏ ਹੋਏ ਨੇ ਉਰੇ, ਅਗਲਾ ਕਹਿੰਦਾ ਵੀ ਭਈਆਂ ਤੱਕ ਨੇ ਵੀਰੇ ਮੈਨੂੰ ਤਾਨੇ ਮਿਹਣੇ ਮਾਰਦੇ ਵੀ ਤੂੰ ਕੁਝ ਨਹੀਂ ਕਰ ਸਕਦਾ। ਅਗਲਾ ਮੇਰੇ ਦੇਖਣ ਵਾਲਾ ਕਹਿੰਦਾ ਐਡਾ ਸਰੀਰ ਆ, ਜਦੋਂ ਵੀਰੇ ਅਗਲੇ ਨੂੰ ਪਤਾ ਲੱਗਦਾ ਫੇਰ ਅਗਲਾ ਕਹਿੰਦਾ ਵੀ ਬਾਕੀ ਤੂੰ ਤਾਂ ਲੱਤ ਬਾਂਹ ਵੱਡੀ ਹੋਵੇ ਵੀਰੇ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹੈਂਡੀਕੈਪਟ ਆ, ਮੈਨੂੰ ਅਗਲਾ ਕਹਿੰਦਾ ਨਹੀਂ ਵੀਰੇ। ਵੀਰੇ ਛੋਟੇ ਹੁੰਦੇ ਤੋਂ ਦੋ ਵਾਰ ਮੇਰੀ ਲੱਤ ਟੁੱਟੀ ਹੈ, ਆ ਦੋਨੇ ਗੁੱਟ ਟੁੱਟੇ ਹੋਏ ਨੇ, ਉਦੋਂ ਬਾਅਦ ਫੇਰ ਹੱਥ ਟੁੱਟਿਆ ਵੀਰੇ। ਜੇ ਮੈਨੂੰ ਦਿਖਦਾ ਹੁੰਦਾ ਤਾਂ ਕਿਉਂ ਮੇਰੇ ਮੈਂ ਇੰਨੇ ਵਾਰ ਫੱਟੜ ਹੁੰਦਾ ਵੀਰੇ। ਮੇਰੇ ਗੁੱਟਾਂ ਤੋਂ ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ ਹੈਗਾ, ਦੋਨੇ ਗੁੱਟ ਵਿੰਗੇ ਜੁੜੇ ਹੋਏ ਨੇ ਨਾਲੇ।
ਮਦਦ ਦੀ ਗੁਹਾਰ ਲਗਾ ਰਹੇ ਹੋ?
ਵੀਰੇ ਮੈਂ ਮਦਦ ਦੀ ਗੁਹਾਰ ਲਾ ਰਿਹਾ ਹੈਗਾ ਵੀਰੇ, ਨਹੀਂ ਸਾਡੇ ਇਹ ਹਾਲਾਤ ਹੋਏ ਪਏ ਨੇ ਵੀਰੇ, ਨਹੀਂ ਸਪਰੇ ਚਾਹੇ ਅੱਜ ਪੀ ਲਈਏ ਚਾਹੇ ਕੱਲ੍ਹ ਨੂੰ ਪੀ ਲਈਏ ਵੀਰੇ, ਸਾਡਾ ਕੋਈ ਹੱਲ ਨਿਕਲ ਆਵੇ, ਸਾਡਾ ਛੋਟਾ ਜਿਹਾ ਪਲਾਟ ਹੋਵੇ, ਸਾਡਾ ਆਪਦਾ ਕੋਈ ਘਰ ਬਣ ਜੇ ਤਾਂ ਮੇਰੀ ਮਾਂ ਨੂੰ ਕੋਈ ਹੌਸਲਾ ਹੋਊ, ਨਾ ਮੈਨੂੰ ਹੋਊ।
ਠੀਕ।
ਜਦੋਂ ਮੇਰੀ ਮਾਂ ਤਿਲ ਤਿਲ ਮਰ ਰਹੀ ਹੈ, ਮੈਂ ਉਹਦੇ ਉੱਤੇ ਮਰ ਰਿਹਾ ਵੀਰੇ।
ਇੱਕ ਵਾਰੀ ਕੰਟੈਕਟ ਆਪਦਾ ਦੁਬਾਰਾ ਕਰ ਦਿਓ ਫਿਰ ਦੁਬਾਰਾ ਤੋਂ ਫਿਰ।
ਕੰਟੈਕਟ ਨੰਬਰ ਵੀਰੇ 9988646582, 99886 46582 ਵੀਰੇ। ਵੀਰੇ।
ਠੀਕ।